ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾਪੇ ਚਾਪੇਗਾ ਫੇਰ ਇੱਕ।
ਇਹ ਗੋਲੇ, ਇਹ ਡਰੋਨ, ਇਹ ਬਲਾਸਟ, ਇਹ ਥਰਸਟ, ਇਹ ਦੱਸ ਰਹੇ ਨੇ ਸਰਕਾਰਾਂ ਨੂੰ ਡਰ ਹੈ ਯਾਰ, ਇਹ ਲੈ ਕੇ ਜਾਣਗੇ ਕੁਝ ਨਾ।
ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਔਰ ਪੰਜਾਬ ਦੀ ਧਰਤੀ ਹੈ, ਜਿੰਨਾ ਇਹਦੇ ਤੇ ਤਸ਼ੱਦਦ ਜ਼ੁਲਮ ਹੁੰਦਾ ਹੈ, ਇਹ ਇੱਕ ਤੋਂ 10 ਬਣ ਕੇ 1.25 ਲੱਖ ਨਾਲ ਲੜ ਕੇ ਬਾਉਂਸ ਬੈਕ ਕਰਦੇ ਆ।
MSP ਕਰਾਉਣੀ
ਜੀ ਬੈਰੀਕੇਡ ਨਹੀਂ ਟੁੱਟਿਆ ਤਾਂ ਆਪਾਂ ਲੜਾਈ ਹਾਰ ਗਏ, ਨਾ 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 ਨਾ, ਇਹ ਤਾਂ ਫਾਇਦਾ ਹੋ ਰਿਹਾ ਸਾਡਾ। ਜਿੰਨਾ ਇੱਥੇ ਟਾਈਮ ਲੱਗੂਗਾ, ਘੋਲ ਹੋਊਗਾ, ਦੁਨੀਆ 'ਚ ਗੱਲ ਫੈਲੇਗੀ, ਹੋ ਸਕਦਾ ਸਾਲ ਲੱਗ ਜੇ, 6 ਮਹੀਨੇ, 2 ਸਾਲ ਲੱਗ ਜਾਣ, ਇਹ ਤਾਂ ਲੰਬੀ ਚੱਲਣੀ ਹੈ ਲੜਾਈ।
ਨਾਪੇ ਚਾਪੇਗਾ ਫੇਰ ਇੱਕ ਵਾਰੀ।
ਖਤਰਾ ਕਿਸਾਨਾਂ ਤੋਂ ਇਹਨਾਂ ਨੂੰ ਨਹੀਂ, ਖਤਰਾ ਹੈਗਾ ਕਾਰਪੋਰੇਟ। ਉਹ ਕਦੀ ਨਹੀਂ ਚਾਹੁੰਦਾ ਕਿ ਕਿਸਾਨਾਂ ਨੂੰ ਉਹਨਾਂ ਦਾ ਰੇਟ ਮਿਲੇ।
ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਧੂੰਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾਲ।
ਇੱਕ ਪਾਸੇ ਜਿੱਥੇ ਸ਼ੰਭੂ ਉੱਤੇ ਪੂਰੀ ਕਾਇਨਾਤ ਦਾ ਢਿੱਡ ਭਰਨ ਵਾਲੇ ਕਿਸਾਨ ਆ ਖੜੋਤੇ ਨੇ, ਉੱਥੇ ਹੀ ਸ਼ੰਭੂ ਬਾਰਡਰ ਦੇ ਉੱਤੇ ਅਸਮਾਨ ਤੋਂ ਤਾਰੇ ਵੀ ਹੇਠਾਂ ਆ ਗਏ ਆ। ਗੱਲ ਕੀਤੀ ਜਾ ਰਹੀ ਹੈ, ਬਾਈ ਰੇਸ਼ਮ ਸਿੰਘ ਅਨਮੋਲ ਸਾਡੇ ਨਾਲ ਮੌਜੂਦ ਨੇ, ਕਿਸਾਨਾਂ ਦੇ ਵਿੱਚ ਆਏ ਨੇ ਕਿਸਾਨਾਂ ਦੀ ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ, ਤੁਸੀਂ ਉਰੇ ਆਏ ਹੋ, ਸਭ ਤੋਂ ਪਹਿਲਾਂ ਤਾਂ ਬਹੁਤ ਸਵਾਗਤ ਹੈ, ਬੜਾ ਚੰਗਾ ਲੱਗਿਆ ਕਿ ਸਿਤਾਰੇ ਹੁਣ ਕਿਸਾਨਾਂ ਦੇ ਕੋਲ ਤੁਰ ਕੇ ਆਏ ਨੇ।
ਨਹੀਂ ਬਾਈ, ਮੇਰਾ ਚੌਥਾ ਦਿਨ ਹੈ ਇੱਥੇ ਅੱਜ।
ਅੱਛਾ।
ਜਦੋਂ ਬੈਰੀਕੇਡ ਲੱਗਣੇ ਸ਼ੁਰੂ ਹੋ ਗਏ ਸੀ, ਮੈਂ 2 ਦਿਨ ਪਹਿਲਾਂ ਵੀ ਇੱਥੇ ਆਂਦਾ ਰਿਹਾ, ਦੇਖਦਾ ਰਿਹਾ ਕੀ ਹੋ ਰਿਹਾ। ਕੱਲ ਵੀ ਕਣਕ ਨੂੰ ਪਾਣੀ ਲਾ ਕੇ ਮੈਂ ਇੱਥੇ ਆਇਆ ਸੀਗਾ। ਅੱਜ ਵਿਆਹ ਦਾ ਪ੍ਰੋਗਰਾਮ ਲਾਣ ਚੱਲੇ ਆ ਸੰਗਰੂਰ, ਤੇ ਅੱਜ ਵੀ ਮੈਨੂੰ ਸੀਗਾ, ਮੈਂ ਟਾਈਮ ਨਾਲ ਆ ਗਿਆ, ਮੈਂ ਕਿਹਾ ਇੱਥੇ ਮੱਥਾ ਟੇਕ ਕੇ ਜਾ।
ਅੱਛਾ, ਜੋ ਹਾਲਾਤ ਫਿਲਹਾਲ ਬਣਦੇ ਪਏ ਨੇ, ਤੁਸੀਂ ਆਪ ਕਹਿ ਰਹੇ ਹੋ ਕਿ ਉਰੇ ਹੋ ਇੰਨੇ ਦਿਨ ਦੇ, ਜੋ ਗੋਲੇ ਦਾਗੇ ਜਾ ਰਹੇ ਨੇ, ਜੋ ਹਾਲਾਤ ਕਿਸਾਨਾਂ ਨਾਲ ਬਣਦੇ, ਉਹ ਲੋਕ ਜਿਹੜੇ ਪੀਸਫੁਲ ਪ੍ਰੋਟੈਸਟ ਕਰਨ ਜਾ ਰਹੇ ਨੇ ਗਾਂਹ, ਉਹਨਾਂ ਨਾਲ ਆਹ ਸਭ ਕੁਝ ਹੋ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ ਇਹਨੂੰ ਨੈਸ਼ਨਲ ਲੈਵਲ ਦੇ ਉੱਤੇ?
ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਇਹ ਗੋਲੇ, ਇਹ ਡਰੋਨ, ਇਹ ਬਲਾਸਟ, ਇਹ ਥਰਸਟ, ਇਹ ਦੱਸ ਰਹੇ ਨੇ ਯਾਰ ਵਾਕਈ ਮਤਲਬ ਵੀ ਸਰਕਾਰਾਂ ਨੂੰ ਡਰ ਹੈ ਯਾਰ, ਇਹ ਲੈ ਕੇ ਜਾਣਗੇ ਕੁਝ ਨਾ ਕੁਝ, ਖੌਫ ਹੈ ਉਹਨਾਂ ਨੂੰ, ਕਿਉਂਕਿ ਪਿਛਲੀ ਵਾਰ ਵੀ ਉਹਨਾਂ ਨੇ ਜ਼ੋਰ ਲਾਇਆ ਸਵਾ ਸਾਲ। ਔਰ ਪੰਜਾਬ ਦੀ ਧਰਤੀ ਹੈ, ਜਿੰਨਾ ਇਹਦੇ ਤੇ ਤਸ਼ੱਦਦ ਜ਼ੁਲਮ ਹੁੰਦਾ ਹੈ, ਇਹ ਇੱਕ ਤੋਂ 10 ਬਣ ਕੇ 1.25 ਲੱਖ ਨਾਲ ਲੜ ਕੇ ਬਾਉਂਸ ਬੈਕ ਕਰਦੇ ਆ। ਮੈਂ ਲਗਾਤਾਰ ਆ ਰਿਹਾ ਤੇ ਅੱਜ ਤਾਂ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ। ਮੈਂ ਤਾਂ ਡੇਲੀ ਦੇਖ ਰਿਹਾ ਜੋ ਅੱਜ ਇੱਥੇ ਚੜ੍ਹਦੀ ਕਲਾ ਹੈ। ਔਰ ਇਧਰੋਂ ਚੰਡੀਗੜ੍ਹ ਵਾਲੇ ਪਾਸਿਓਂ ਵੀ ਟਰਾਲੀਆਂ ਦੀ ਲਾਈਨਾਂ ਨਹੀਂ ਟੁੱਟ ਰਹੀਆਂ, ਤੁਸੀਂ ਦੇਖੀ ਜਾਓ। ਇਹ ਨਹੀਂ ਕਿ ਆਪਾਂ ਅੱਜ ਬੈਰੀਕੇਡ ਨਹੀਂ ਟੁੱਟਿਆ ਤਾਂ ਆਪਾਂ ਲੜਾਈ ਹਾਰ ਗਏ, ਨਾ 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 ਨਾ, ਇਹ ਤਾਂ ਫਾਇਦਾ ਹੋ ਰਿਹਾ ਸਾਡਾ। ਜਿੰਨਾ ਇੱਥੇ ਟਾਈਮ ਲੱਗੂਗਾ, ਘੋਲ ਹੋਊਗਾ, ਦੁਨੀਆ 'ਚ ਗੱਲ ਫੈਲੇਗੀ, ਹੋ ਸਕਦਾ ਸਾਲ ਲੱਗ ਜੇ, 6 ਮਹੀਨੇ, 2 ਸਾਲ ਲੱਗ ਜਾਣ, ਇਹ ਤਾਂ ਲੰਬੀ ਚੱਲਣੀ ਹੈ ਲੜਾਈ ਤੇ ਆਪਾਂ ਲੰਬੀ ਲੜਾਈ ਲਈ ਤਿਆਰ ਰਹਿਣਾ।
ਅੱਛਾ, ਜੋ ਮੈਂ ਹਾਲਾਤਾਂ ਦੀ ਗੱਲ ਜ਼ਿਆਦਾ ਕਰਾਂਗਾ ਕਿਉਂਕਿ ਗਰਾਊਂਡ ਜ਼ੀਰੋ ਤੇ ਉਹ ਗੱਲਾਂ ਕਰਨੀਆਂ ਲਾਜ਼ਮੀ ਨੇ। ਕਿਸਾਨ ਕਹਿੰਦੇ ਨੇ ਕਿ ਸਾਡੇ ਤੇ ਗੋਲੀਆਂ ਵੀ ਦਾਗੀਆਂ ਜਾ ਰਹੀਆਂ ਨੇ, ਇਹ ਹਾਲਾਤ ਨੇ। ਇੱਥੇ ਖਾਲਸਾ ਏਡ ਦੇ ਨੁਮਾਇੰਦੇ ਖੜੇ ਨੇ, ਕਹਿੰਦੇ ਸਾਡੇ ਕੋਲ ਕੇਸਿਸ ਆਏ ਨੇ ਕਿ ਭਾਈ ਫੱਟੜ ਹੋਏ ਨੇ ਲੋਕ, ਉਹਨਾਂ ਦੇ ਕਿਸਾਨਾਂ ਦੇ ਗੋਲੀਆਂ ਲੱਗੀਆਂ ਨੇ, ਗੋਲੀਆਂ ਚਲਾਉਣ ਤੱਕ ਦੀ ਨੌਬਤ ਆ ਗਈ। ਕਿਸਾਨਾਂ ਤੋਂ ਇੰਨਾ ਖਤਰਾ, ਤੁਸੀਂ ਤਾਂ ਖੇਤੀਬਾੜੀ ਖਿੱਤੇ ਨਾਲ ਜੁੜੇ ਹੋ।
ਖਤਰਾ ਕਿਸਾਨਾਂ ਤੋਂ ਇਹਨਾਂ ਨੂੰ ਨਹੀਂ, ਖਤਰਾ ਹੈਗਾ ਕਾਰਪੋਰੇਟਸ ਨੂੰ।
ਕਿਉਂਕਿ ਜਿਹੜਾ ਕਾਰਪੋਰੇਟ ਹੈ, ਸਾਡੀ ਲੜਾਈ ਕਾਰਪੋਰੇਟ ਮਾਡਲ ਦੇ ਨਾਲ ਹੈ। ਉਹ ਕਦੇ ਨਹੀਂ ਚਾਹੁੰਦਾ ਕਿ ਕਿਸਾਨਾਂ ਨੂੰ ਉਹਨਾਂ ਦਾ ਰੇਟ ਮਿਲੇ, ਹੈ ਨਾ? ਅਮਰੀਕਾ ਦੇ ਵਿੱਚ ਮੈਂ ਕਾਫੀ ਰਿਹਾ, ਉੱਥੇ ਕਾਨੂੰਨ ਜਿਹੜੇ ਪਿਛਲੇ ਆਪਣੇ ਇਹ ਥੋਪਣਾ ਚਾਹੁੰਦੇ ਸੀ, ਉੱਥੇ ਲਾਗੂ ਹੋ ਚੁੱਕੇ ਆ। ਉੱਥੇ ਛੋਟਾ ਜਿਹੜਾ ਕਿਸਾਨ ਹੈ, ਖਤਮ ਕਰਤਾ ਇਹਨਾਂ ਨੇ। ਉੱਥੇ ਵੱਡੇ ਵੱਡੇ ਆਪਣਾ ਫਾਰਮ ਨੇ ਹਜ਼ਾਰ ਹਜ਼ਾਰ ਏਕੜ ਦੇ, ਸਾਰੇ ਕਾਰਪੋਰੇਟ ਘਰਾਣਿਆਂ ਦੇ, ਆਪਣੀ ਮਰਜ਼ੀ ਦੇ ਹਿਸਾਬ ਨਾਲ ਹਰ ਇੱਕ ਚੀਜ਼ ਦਾ ਰੇਟ ਲਾ ਕੇ ਸ਼ੋਰੂਮਾਂ ਦੇ ਵਿੱਚ ਵੇਚਦੇ ਨੇ ਉਹ। ਤੇ ਇੱਥੇ ਵੀ ਉਹ ਕਾਰਪੋਰੇਟ ਨਹੀਂ ਚਾਹੁੰਦਾ ਕਿ ਕਿਸਾਨ MSP ਦਾ ਕਾਨੂੰਨ ਬਣਾ ਲੈਣ ਜਾਂ ਸਵਾਮੀਨਾਥਨ ਜੀ ਦੀ ਰਿਪੋਰਟ ਦੇ ਹਿਸਾਬ ਨਾਲ ਰੇਟ ਮਿਲਣਾ ਸ਼ੁਰੂ ਹੋ ਜੇ, ਕਿਉਂਕਿ ਪੂਰੇ ਦੇਸ਼ ਦਾ ਜਿਹੜਾ ਕਿਸਾਨ ਹੈ, ਯੂਪੀ, ਐਮਪੀ ਜਾਂ ਮਹਾਰਾਸ਼ਟਰ, ਉਹ ਤਾਂ ਵਿਚਾਰੇ ਬਹੁਤ ਬੁਰੇ ਹਾਲ ਨੇ ਉਹਨਾਂ ਦੇ। ਇਹ ਤਾਂ ਸਾਰਿਆਂ ਲਈ ਕਾਨੂੰਨ ਹੈ ਤੇ ਇਹ ਪੰਜਾਬ ਦੀ ਖਾਸੀਅਤ ਰਹੀ ਹੈ, ਆਪਣੇ ਲਈ ਨਹੀਂ ਲੜਦਾ, ਦੂਜਿਆਂ ਲਈ ਸੀਸ ਦੇ ਦਿੰਦਾ ਮਤਲਬ, ਪਰ ਦੂਜਾ ਤਾਂ ਹੈ ਹੀ ਨਹੀਂ ਕੋਈ। ਆਪਾਂ ਤਾਂ ਕਹਿੰਦੇ ਆ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਹੈ ਨਾ? ਆਪਾਂ ਸਰਬੱਤ ਦਾ ਭਲਾ ਕਰਨ ਵਾਲੇ ਲੋਕ ਆ। ਆਪਾਂ ਤਾਂ ਦੇਸ਼ ਦੇ ਕਿਸਾਨਾਂ ਦੀ ਲੜਾਈ ਲੜ ਰਹੇ ਹਾਂ, ਆਪਾਂ ਲੀਡ ਕਰ ਰਹੇ ਹਾਂ ਜੀ।
ਅੱਛਾ ਰੇਸ਼ਮ ਭਾਈ, ਤੁਸੀਂ ਆਈਡਲ ਹੋ ਮੁੰਡਿਆਂ ਲਈ, ਨੌਜਵਾਨਾਂ ਲਈ ਖਾਸ ਕਰਕੇ, ਤੇ ਮੈਂ ਚਾਹੁੰਦਾ ਕਿ ਤੁਸੀਂ ਉਹਨਾਂ ਨੂੰ ਕੁਝ ਮੈਸੇਜ ਦਿਓ, ਕਿਉਂਕਿ ਇਹ ਮੋਰਚਾ ਜਿਹੜਾ ਆ ਇੱਕ ਦੋ ਦਿਨ ਦਾ ਮੋਰਚਾ ਨਹੀਂ, 2-3 ਮਹੀਨਿਆਂ ਦਾ ਮੋਰਚਾ ਨਹੀਂ, ਲੜਾਈ ਬੜੀ ਲੰਮੀ ਹੈ ਜਿਵੇਂ ਕਿਸਾਨ ਕਹਿੰਦੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ,
ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ, ਜਦੋਂ ਕਰੇਂਗੇ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾਲ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਸਾਡਾ ਗਾਣਾ ਰਿਲੀਜ਼ ਹੋ ਚੁੱਕਿਆ farmer protest 2। ਮੇਰੇ ਇੰਸਟਾਗ੍ਰਾਮ ਰੇਸ਼ਮ ਸਿੰਘ ਅਨਮੋਲ ਤੇ ਫੇਸਬੁੱਕ, YouTube ਤੇ ਜਾ ਕੇ ਇਦਾਂ ਦੇ ਗਾਣਿਆਂ ਨੂੰ ਸਪੋਰਟ ਕਰੋ, ਰੀਲਾਂ ਪਾਓ ਵੱਧ ਤੋਂ ਵੱਧ, ਉਹ ਗਾਣਾ ਸੁਣੋ। ਉਸ ਗਾਣੇ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ ਕਿ ਆਪਾਂ ਕਿਉਂ ਲੜ ਰਹੇ ਹਾਂ, ਪ੍ਰੋਬਲਮ ਕੀ ਹੈ। ਤੁਹਾਨੂੰ ਮਜ਼ਾ ਵੀ ਆਏਗਾ ਤੇ ਨੌਲੇਜ ਵੀ ਮਿਲੂਗੀ।
ਬਹੁਤ ਸ਼ੁਕਰੀਆ ਬਾਈ। ਤੇ ਬਿਲਕੁਲ ਕਿਸਾਨ ਜਿਹੜੇ ਨੇ ਉਹ ਇੱਕ ਪਾਸੇ ਡਟੇ ਹੋਏ ਨੇ, ਪਰ ਨਾਲ ਦੀ ਨਾਲ ਸਿਤਾਰੇ ਹੁਣ ਉਹਨਾਂ ਦੀ ਸਪੋਰਟ ਦੇ ਵਿੱਚ ਆ ਗਏ ਨੇ। ਰੇਸ਼ਮ ਸਿੰਘ ਅਨਮੋਲ ਹੁਣੇ ਹੁਣੇ ਇੱਥੋਂ ਲੰਘ ਕੇ ਗਏ ਨੇ ਕਿਸਾਨਾਂ ਨੂੰ ਹੱਲਾਸ਼ੇਰੀ ਦੇ ਕੇ ਤੇ ਉਹਨਾਂ ਦੇ ਹੱਕ 'ਚ ਖੜ ਕੇ। ਆਉਣ ਵਾਲਾ ਸਮਾਂ ਕੀ ਲੈ ਕੇ ਆਵੇਗਾ ਸ਼ੰਭੂ ਤੇ, ਇਹ ਵੇਖਣਾ ਹੋਵੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.